ਕਿ ਭਗਤ ਤੇ ਸੰਸਾਰੀ ਕਦੀ ਜੁੜ ਹੀ ਨਹੀਂ ਸਕਦੇ। ਤੇ ਦੁਨੀਆ ਦੇ ਜਿੰਨੇ ਉਦਾਹਰਣ ਸਤਿਗੁਰੂ ਜੀ ਨਵੇਕਲੇ ਵਰਤ ਸਕਦੇ ਨੇ, ਇਹ ਨਵੇਕਲੇ ਉਦਾਹਰਣ ਦੇ ਕੇ ਵੀ ਅਸੀਂ ਕਹੀਏ ਜੀ ਫਲਾਣੇ ਦੇ ਘਰ ਜਾਂਦੇ ਹਾਂ ਜੀ, ਉੱਥੇ ਸਿਮਰਨ ਕਰ ਲਾਂਗੇ। ਜੇ ਉਹ ਬੰਦਾ ਸੰਸਾਰੀ ਹੈ ਤੇ ਗੁਰਦੇਵ ਜੀ ਕਹਿੰਦੇ ਅੱਡੀ ਚੋਟੀ ਦਾ ਜ਼ੋਰ ਲਾ ਕੇ ਵੇਖ ਲਿਓ, ਮਨ ਨਹੀਂ ਟਿਕੇਗਾ। ਬਈ ਉਹਦੇ ਲਈ ਥਾਂ ਵੀ ਚਾਹੀਦੀ ਹੈ, ਉਹਦੇ ਵਾਸਤੇ ਭਗਤਾਂ ਦੀ ਸੰਗਤ ਵੀ ਚਾਹੀਦੀ ਹੈ। ਸੰਸਾਰੀਆਂ ਵਿੱਚ ਬੈਠ ਕੇ ਭਗਤੀ ਨਹੀਂ ਹੋ ਸਕਦੀ। ਇਹ ਕੋਈ ਬਿਰਲਾ ਹੁੰਦਾ ਹੈ ਜਿਹੜਾ ਸੰਸਾਰੀਆਂ 'ਚ ਬੈਠ ਕੇ ਕਰ ਲੇ, ਪਰ ਆਮ ਮਨੁੱਖਾਂ ਦਾ ਸਤਿਗੁਰੂ ਜੀ ਇੱਥੇ ਉਦਾਹਰਣ ਦਿੰਦੇ ਆ। ਆਓ ਜੀ ਸਰਵਣ ਕਰੀਏ ਇਹ ਸਤਿਗੁਰੂ ਗੁਰਦੇਵ ਗੁਰੂ ਅਰਜਨ ਸਾਹਿਬ ਜੀ ਦੇ ਸ਼ਬਦਾਂ ਦੀ ਲੜੀ ਦਾ ਇਕਾਨਵਾਂ ਸ਼ਬਦ ਹੈ ਜੀ।
ਗਉੜੀ ਮਹਿਲਾ ਪੰਜਵਾਂ। ਹਰ ਕੇ ਦਾਸ ਸਿਉ ਸਾਕਤ ਨਹੀਂ ਸੰਗ, ਉਹ ਬਿਖਈ ਓਸ ਰਾਮ ਕੋ ਰੰਗ।